ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਮੁੱਖ ਬੁਲਾਰੇ ਚਰਨਜੀਤ ਸਿੰਘ ਬਰਾੜ ਨੇ ਕੋਰ ਕਮੇਟੀ ਦੇ ਗਠਨ ਦੇ ਉੱਤੇ ਵੱਡੇ ਸਵਾਲ ਚੁੱਕੇ ਨੇ। ਸੋ ਬਰਾੜ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੋਰ ਕਮੇਟੀ ਦੇ ਸੀਨੀਅਰ ਮੈਂਬਰਾਂ ਨੂੰ ਬਾਹਰ ਰੱਖ ਕੇ ਆਪਣੀ ਪ੍ਰਾਈਵੇਟ ਲਿਮਟਿਡ ਕੰਪਨੀ 'ਚ ਵਾਧਾ ਕਰ ਦਿੱਤਾ ਹੈ। ਨਾਲ ਹੀ ਉਹਨਾਂ ਨੇ ਚੁਟਕੀ ਲੈਂਦਿਆਂ ਹਰਸਿਮਰਤ ਕੌਰ ਬਾਦਲ ਨੂੰ ਕੋਰ ਕਮੇਟੀ ਮੈਂਬਰ ਬਣਨ ਦੇ ਉੱਤੇ ਮੁਬਾਰਕਬਾਦ ਦਿੱਤੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਇਸ ਕੋਰ ਕਮੇਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਟਕਸਾਲੀ ਅਕਾਲੀ ਲੀਡਰਾਂ ਨੂੰ ਅਣਗੌਲਿਆ ਕੀਤਾ ਹੈ ਤੇ ਇਸ ਤੋਂ ਇਲਾਵਾ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜੇ ਅਕਾਲੀ ਦਲ ਨੂੰ ਨਾਗਪੁਰ ਅਕਾਲੀ ਦਲ ਕਹਿਣ ਦੇ ਉੱਤੇ ਵੀ ਚਰਨਜੀਤ ਸਿੰਘ ਬਰਾੜ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ।
ਦੇਖੋ, ਇੱਕ ਗੱਲ ਹੈ, ਕੱਲ ਕੋਰ ਕਮੇਟੀ ਦੀ ਨਵੀਂ ਲਿਸਟ ਜਾਰੀ ਕੀਤੀ ਹੈ ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਬਾਦਲ ਸਾਹਿਬ ਦੇ ਸਭ ਤੋਂ ਪੁਰਾਣੇ ਸਾਥੀ ਸਾਹਿਬ ਢੀਂਡਸਾ ਸਾਹਿਬ ਨੂੰ ਬਾਹਰ ਰੱਖਿਆ ਗਿਆ ਔਰ ਇਸੇ ਤਰ੍ਹਾਂ ਸਾਹਿਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ, ਰਖੜਾ ਸਾਹਿਬ, ਮਲੂਕਾ ਸਾਹਿਬ, ਇਹਨਾਂ ਸਾਰਿਆਂ ਨੂੰ ਇੱਕ ਸੋਚੀ ਸਾਜੀ ਸਾਜ਼ਿਸ਼ ਦੇ ਤਹਿਤ ਇੱਕ ਆਪਣਾ ਹੁਕਮ ਸੁਣਾ ਕੇ ਤੇ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਔਰ ਵਿੱਚ ਤਿੰਨ ਮੈਂਬਰ ਲਏ ਆ। ਔਰ ਮੈਂ ਸਮਝਦਾ ਕਿ ਪਰਿਵਾਰ ਦੇ ਵਿੱਚ ਵਾਧਾ ਕੀਤਾ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਪਾਰਲੀਮੈਂਟ ਦੇ ਵਿੱਚ ਲੀਡਰ ਹੋਣ ਨਾਤੇ ਐਡ ਕੀਤਾ, ਇੱਕੋ ਹੀ ਮੈਂਬਰ ਨੇ ਉਹਨਾਂ ਨੂੰ ਐਡ ਕੀਤਾ। ਪਰ ਸਵਾਲ ਵੱਡਾ ਖੜਾ ਹੁੰਦਾ ਕਿ ਸਾਡੇ ਭਾਵੇਂ ਤਿੰਨ ਹੀ ਐਮਐਲਏ ਨੇ, ਪੰਜਾਬ ਦੇ ਵਿੱਚ ਵਿਧਾਨਕਾਰ ਦੇ ਲੀਡਰ ਜਿਹੜੇ ਹੈਗੇ ਆ ਉਹ ਸਾ ਮਨਪ੍ਰੀਤ ਸਿੰਘ ਇਆਲੀ ਨੇ, ਉਹਨਾਂ ਨੂੰ ਐਡ ਨਹੀਂ ਕੀਤਾ। ਹੋਰ ਵੀ ਇੱਕ ਦੋ ਵਿਵਾਦਿਤ ਚਿਹਰੇ ਜਿਹੜੇ ਡੀਜੀਪੀ ਸੈਣੀ ਦੇ ਨਾਲ ਸੰਬੰਧਿਤ ਨੇ ਜਾਂ ਕੋਈ ਹੋਰ ਨੇ, ਉਹੋ ਜਿਹਿਆਂ ਨੂੰ ਐਡ ਕਰਨਾ ਮੇਰਾ ਸਮਝਦਾ ਕਿ ਇੱਕ ਤਰ੍ਹਾਂ ਨਾਲ ਬੰਦਿਆਂ ਨੂੰ ਖੁਸ਼ ਕੀਤਾ ਜਾ ਰਿਹਾ। ਕੋਈ ਪਾਰਟੀ ਦੀ ਰਣਨੀਤੀ ਤਿਆਰ ਕਰਨ ਵਾਲੇ ਜਿਹੜੇ ਲੋਕ ਹੈ ਉਹਨਾਂ ਨੂੰ ਉਹਨਾਂ ਨੂੰ ਤਾਨਾਸ਼ਾਹੀ ਰਵੱਈਏ ਦੇ ਨਾਲ ਬਾਹਰ ਕੀਤਾ ਜਾ ਰਿਹਾ। ਇਸ ਕਰਕੇ ਜੋ ਹਾਲਾਤ ਅੱਜ ਸਾਥ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਠ ਧਰਮੀ ਕਰਕੇ ਬਣੇ ਹੋਏ ਆ, ਇਹਦੇ ਨਾਲ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹ ਖਮਿਆਜਾ ਜਿਹੜਾ ਹੋਰ ਭੁਗਤਣਾ ਪਏਗਾ। ਦੇਖੋ, ਇੱਕ ਗੱਲ ਹੈ ਕਿ ਸਾਥ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਇੱਕ ਬੜਾ ਇਖਲਾਕ ਤੋਂ ਗਿਰੇ ਜੇ ਸ਼ਬਦਾਂ ਨਾਲ ਜਿਹੜੇ ਬਾਕੀ ਧੜੇ ਨੂੰ ਸੰਬੋਧਨ ਕੀਤਾ ਜਾ ਰਿਹਾ ਕਿ ਇਹ ਜੀ ਸ਼੍ਰੋਮਣੀ ਅਕਾਲੀ ਦਲ ਨਾਗਪੁਰ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਵਾਦ ਵਿਵਾਦ ਚ ਪੈਣ ਵਾਲੀ ਗੱਲ ਹੈ। ਮੇਰਾ ਇੱਕ ਸਵਾਲ ਹੈ ਸਾਰੇ ਉਹਨਾਂ ਸੱਜਣਾਂ ਨੂੰ, ਸਾਥ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ, ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਬਾਦਲ ਸਾਹਿਬ ਨੇ ਬੀਐਸਪੀ ਨਾਲ ਇਲੈਕਸ਼ਨ ਲੜਿਆ ਤੇ ਇੱਕ ਮਿੰਟ 'ਚ ਛੱਡ ਕੇ ਤੇ ਬਿਨਾਂ ਪੰਜਾਬ ਲਈ ਮੰਗੇ, ਬਿਨਾਂ ਕੋਈ ਪੰਜਾਬ ਦੀ ਮੰਗ ਰੱਖੇ ਤੇ ਵਾਜਪਾਈ ਸਾਹਿਬ ਨੂੰ ਹਮਾਇਤ ਦਿੱਤੀ ਸੀ। ਮੇਰਾ ਖਿਆਲ ਹੈ ਕਿ ਨਾਗਪੁਰ ਤਾਂ ਅਕਾਲੀ ਦਲ ਉਦੋਂ ਬਣਨਾ ਸ਼ੁਰੂ ਹੋ ਗਿਆ ਸੀ। ਫਿਰ ਅਠਾਨਵੇਂ ਦੇ ਵਿੱਚ ਫੇਰ ਬਣ ਗਿਆ ਜਦੋਂ ਸਾਰੇ ਸੀਨੀਅਰ ਲੀਡਰਾਂ ਨੂੰ ਛੱਡ ਕੇ ਤੇ ਸਾਥ ਸੁਖਬੀਰ ਸਿੰਘ ਬਾਦਲ ਕੇਂਦਰੀ ਮੰਤਰੀ ਬਣੇ ਸੀ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਮੰਤਰੀ ਬਣੇ ਹੈ, ਉਦੋਂ ਢੀਂਡਸਾ ਸਾਹਿਬ, ਭੂੰਦੜ ਸਾਹਿਬ ਤੇ ਬ੍ਰਹਮਪੁਰਾ ਸਾਹਿਬ, ਇਹ ਸਾਰੇ ਲੀਡਰ ਮੌਜੂਦ ਸਨ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ, ਇਹਨਾਂ ਨੂੰ ਛੱਡ ਕੇ ਬਣਿਆ। ਇਹਦਾ ਇਹ ਨਾਗਪੁਰ ਵਾਲਾ ਜਿਹੜਾ ਫਾਰਮੂਲਾ ਇਹ ਤਾਂ ਉਦੋਂ ਤੋਂ ਚੱਲਦਾ ਹੈ। ਔਰ ਦੋ ਦਿਨ ਪਹਿਲਾਂ ਜਮਾਂ ਹੀ ਮੈਂ ਸਮਝਦਾ ਕਿ ਇੱਕ ਨੰਗਾ ਚਿੱਟਾ ਸਾਰਾ ਕੁਝ ਸਾਹਮਣੇ ਸਾਫ਼ ਹੋ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੀਡੀਆ ਹਾਊਸ ਹੈ, ਜਿਹਨੂੰ ਉਹ ਖੁਦ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਆ ਕਿ ਮੇਰਾ ਆਪਣਾ ਹੈ ਔਰ ਮੈਂ ਚਲਾਉਣਾ ਹੈ ਤੇ ਮੈਂ ਜਿਹੜੀ ਚੀਜ਼ ਰੱਖਦਾ ਨੰਗੇ ਚਿੱਟੇ ਰੱਖਦਾ। ਤਾਂ ਉਹਨਾਂ ਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਸਮਾਗਮ ਹੋਇਆ, ਅਵਾਰਡ ਹੋਇਆ। ਅਵਾਰਡ ਕੇਂਦਰ ਦੇ ਮੰਤਰੀ ਨੇ ਦਿੱਤਾ। ਕੇਂਦਰ 'ਚ ਮੰਤਰੀ ਜਾਂ ਕੇਂਦਰ ਦੀ ਸਰਕਾਰ ਕਿਹਦੀ ਹੈ? ਇੱਕ ਗੱਲ। ਦੂਸਰੀ ਗੱਲ, ਜਿਹੜੇ ਸਾਹ ਇਕਬਾਲ ਸਿੰਘ ਲਾਲਪੁਰਾ ਨੇ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਜੇ ਤੁਹਾਡੇ ਯਾਦ ਹੋਵੇ ਜਦੋਂ ਐਸਜੀਪੀਸੀ ਦੀਆਂ ਚੋਣਾਂ ਸੀ, ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਗਰੇਵਾਲ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਕਬਾਲ ਸਿੰਘ ਲਾਲਪੁਰਾ ਦੇ ਥਰੂ ਜਿਹੜਾ ਹੈਗਾ ਉਹ ਉਹ ਦਖਲ ਦੇ ਰਹੀ ਆ ਔਰ ਇਹ ਕਦੇ ਵੀ ਕਾਬਲੇ ਬਰਦਾਸ਼ਤ ਨਹੀਂ ਹੈ। ਤੇ ਅੱਜ ਉਹਨਾਂ ਲੀਡਰਾਂ ਨੂੰ ਕੀ ਲੱਗਦਾ ਹੋਊਗਾ ਕਿ ਜਦੋਂ ਸਾਹ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੰਪਨੀ ਵੱਲੋਂ ਜਿਹੜਾ ਬਣਾਇਆ ਗਿਆ ਸਮਾਗਮ ਹੈ, ਉਹਦੇ ਵਿੱਚ ਈਅਰ ਆਫ the icon ਜਿਹੜਾ ਹੈਗਾ ਉਹ ਇਕਬਾਲ ਸਿੰਘ ਲਾਲਪੁਰਾ ਨੂੰ ਦਿੱਤਾ ਜਾਂਦਾ ਹੈ, ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਤਰੁਣ ਚੁੱਗ ਜੀ ਨੂੰ ਦਿੱਤਾ ਜਾਂਦਾ, ਹੰਸਰਾਜ ਹੰਸ ਜੀ ਨੂੰ ਦਿੱਤਾ ਜਾਂਦਾ, ਸਾਹ ਹਰਮੀਤ ਸਿੰਘ ਕਾਲਕਾ ਜਿਹੜੇ ਦਿੱਲੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਦਿੱਤਾ ਜਾਂਦਾ, ਜਾਂ ਹੋਰ ਵੀ ਉੱਥੇ ਆਮ ਆਦਮੀ ਪਾਰਟੀ ਦੇ ਵੀ ਇੱਕ ਰਾਜ ਸਭਾ ਮੈਂਬਰ ਨੇ। ਕੋਈ ਪੰਥਕ ਸ਼ਖਸੀਅਤ, ਕੋਈ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਬੰਦਾ ਇੱਕ ਵੀ ਐਸਾ ਉਸ ਸਮਾਗਮ 'ਚ ਨਹੀਂ ਸੀਗਾ ਜਿਹੜਾ ਕੋਈ ਪੰਥ ਦੀ ਜਾਂ ਉਸ ਤਰ੍ਹਾਂ ਦੀ ਗੱਲ ਕਰ ਸਕੇ। ਤੇ ਤੁਸੀਂ ਉਂਗਲਾਂ ਉਠਾਉਣੇ ਹੋ ਦੂਜਿਆਂ ਬੰਨੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਨਾਗਪੁਰ ਹੈ। ਮੈਂ ਇੱਕ ਬੇਨਤੀ ਕਰਦਾ, ਜਿੰਨੇ ਵੀ ਬੁਲਾਰੇ ਉਹਨਾਂ ਵੱਲੋਂ ਬੋਲਦੇ ਹੋ, ਜਿੰਨਾ ਬੋਲੋਗੇ, ਜੇ ਇੱਕ ਉਂਗਲ ਦੂਜੇ ਵੱਲ ਕਰੋਗੇ ਤਾਂ ਚਾਰ ਤੁਹਾਡੇ ਆਪਣੇ ਵੱਲ ਨੂੰ ਹੋਣਗੀਆਂ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਖੁਦ ਇਹਦਾ ਸਪਸ਼ਟੀਕਰਨ ਦੇਣ ਕਿ ਇਹ ਇਹ ਸ਼੍ਰੋਮਣੀ ਅਕਾਲੀ ਦਲ ਨਾਗਪੁਰ ਦਾ ਅਸਰ ਕਿਹਦੇ ਤੇ ਹੈ, ਕਿਉਂ, ਕਿਹਦੇ ਕਹਿਣ ਤੇ ਇਕਬਾਲ ਸਿੰਘ ਲਾਲਪੁਰਾ ਨੂੰ ਜਿਹੜਾ ਹੈਗਾ ਈਅਰ ਆਫ the icon ਦਿੱਤਾ ਗਿਆ, ਕਿਹਦੇ ਨਾਂ ਤੇ ਕੇਂਦਰੀ ਮੰਤਰੀ ਨੂੰ ਬਣਾਇਆ ਗਿਆ। ਇਹ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰੋ, ਆਪਾਂ ਗੁੰਮਰਾਹ ਨਾ ਕਰੀਏ। ਅਸੀਂ ਤੇ।